ਜੰਗ ਦੇ ਮੈਦਾਨ ਵਿੱਚ ਕਹਿੰਦੇ ਲੱਲਾ ਬੇਗ ਬੜਾ ਨਿਸ਼ਾਨੇਬਾਜ਼ ਸੀ। Khalsa ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਆਪਣੇ ਆਪ ਨੂੰ ਬੜਾ ਸੂਰਮਾ ਅਖਵਾਉਂਦਾ ਸੀ। ਜਦੋਂ ਲੱਲਾ ਬੇਗ ਦੇ ਨਾਲ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਮੁਕਾਬਲਾ ਹੋਇਆ, ਪ੍ਰਣ ਸੀ ਚਾਰ ਪੈਰ ਤੋਂ ਉੱਤੇ ਜੰਗ ਨਹੀਂ ਲੜਿਆ। ਜੰਗ ਦੇ ਮੈਦਾਨ ਅੰਦਰ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਸਿੱਖਾਂ ਨੇ Khalsa ਜੀ ਲੱਲਾ ਬੇਗ ਦੀਆਂ ਫੌਜਾਂ ਦੇ ਪੈਰ ਹਿਲਾ ਕੇ ਰੱਖ ਦਿੱਤੇ ਸਨ, ਦੰਦ ਉਖੇੜ ਕੇ ਰੱਖ ਦਿੱਤੇ ਸਨ। ਜੰਗ ਦੇ ਮੈਦਾਨ ਵਿੱਚ ਲੜਦੇ ਲੜਦੇ ਜਦੋਂ ਲੱਲਾ ਬੇਗ ਦੇ ਸਿਪਾਹੀ ਸ਼ਹੀਦ ਹੋ ਰਹੇ ਸਨ, ਮਾਫ ਕਰਨਾ, ਜਦੋਂ ਲੱਲਾ ਬੇਗ ਦੇ ਸਿਪਾਹੀ ਕੁੱਤੇ ਦੀ ਮੌਤ ਮਰ ਰਹੇ ਸਨ, ਇਹਨਾਂ ਗੁਰੂ ਹਰਗੋਬਿੰਦ ਜੀ ਮਹਾਰਾਜ ਨੂੰ ਆਖਿਆ, ਮਹਾਰਾਜ ਆ ਕਾਹਨੂੰ ਬਗਾਨੇ ਪੁੱਤ ਮਰਾਉਂਦੇ ਪਏ ਹੋ, ਕੱਲੇ ਨਾ ਕੱਲੇ ਆ ਜਾਓ। ਪਾਤਸ਼ਾਹ ਦੀ ਮੂਰਖਤਾਈ ਤੇ ਹੱਸ ਪਏ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਮਹਾਰਾਜ ਲੱਗੇ ਕਹਿਣ ਲੱਲਾ ਬੇਗ ਰੋਕਦਾ ਫਿਰ ਆਪਣੀਆਂ ਫੌਜਾਂ ਨੂੰ, ਅਸੀਂ ਆਪਣੇ ਸਿੱਖਾਂ ਨੂੰ ਰੋਕ ਦਿੰਦੇ ਹਾਂ। ਦੋਨਾਂ ਪਾਸਿਆਂ ਤੋਂ ਜੰਗ ਬੰਦ ਹੋ ਗਿਆ। ਮੁਕਾਬਲਾ ਲੱਲਾ ਬੇਗ ਤਾਂ ਗੁਰੂ ਹਰਗੋਬਿੰਦ ਜੀ ਦਾ। ਬਹੁਤ ਘੱਟ ਲੋਕਾਂ ਨੇ ਕਦੀ ਸਮਾਂ ਬਣਿਆ ਤੇ Guru ਦੀ ਕਿਰਪਾ ਨਾਲ ਅਗਲੇ ਸਾਲ ਕੋਈ ਦੀਵਾਨ ਜ਼ਿਆਦਾ ਦਿਆਂਗੇ, ਸਮਾਂ ਜ਼ਿਆਦਾ ਰੱਖਾਂਗੇ ਤੇ ਫਿਰ ਗੁਰੂ ਹਰਗੋਬਿੰਦ ਜੀ ਦੇ ਸਾਰੇ ਜੰਗਾਂ ਯੁੱਧਾਂ ਦਾ ਜ਼ਿਕਰ ਕਰਾਂਗੇ। ਪੰਜ ਪਿਆਲੇ ਪੰਜ ਪੀਰ ਛਟਨ ਪੀਰ ਬੈਠਾ ਗੁਰ ਅਰਜਨ ਕਾਇਆ ਪਲਟ ਕਮੂਰਤ ਹਰਗੋਬਿੰਦ। ਜੰਗ ਬੰਦ ਹੋ ਗਿਆ। ਇੱਕ ਪਾਸੇ ਲੱਲਾ ਬੇਗ ਦੀਆਂ ਫੌਜਾਂ ਤੇ ਕੁਝ ਸਿਪਾਹੀ ਬਚੇ ਸਨ ਜਿਹੜੇ, ਬਾਕੀ ਤਾਂ ਗੁਰੂ Sahib ਨੇ ਮੌਤ ਦੀ ਗੱਡੀ ਚੜ੍ਹਾਈ ਦਿੱਤੇ ਸਨ। ਇੱਕ ਪਾਸੇ ਗੁਰੂ Sahib ਦੇ ਸ਼ਸਤਰਧਾਰੀ ਸਿੱਖ ਖਲੋਤੇ ਨੇ, ਲੱਲਾ ਬੇਗ ਦੇ ਨਾਲ ਸਤਿਗੁਰੂ ਗੁਰੂ ਹਰਗੋਬਿੰਦ ਜੀ ਦਾ ਮੁਕਾਬਲਾ ਲੱਗਾ। ਹੁਣ Khalsa ਜੀ, ਲੱਲਾ ਬੇਗ ਅੱਗੇ ਵਧਿਆ। ਇਹਨਾਂ ਗੁਰੂ ਹਰਗੋਬਿੰਦ ਜੀ ਮਹਾਰਾਜ ਨੂੰ ਆਖਿਆ ਕਿ ਮਰ ਕਰੋ ਪਹਿਲਾ ਵਾਰ। ਪਾਤਸ਼ਾਹ ਲੱਗੇ ਕਿ ਲੱਲਾ ਬੇਗ ਸੂਰਮੇ ਪਹਿਲਾ ਵਾਰ ਨਹੀਂ ਕਰਦੇ, ਸੂਰਮੇ ਪਹਿਲਾਂ ਦੁਸ਼ਮਣ ਦੇ ਵਾਰ ਨੂੰ ਰੋਕਦੇ ਹਨ। ਸੂਰਾ ਕੋ ਪਹਿਚਾਨੀਐ ਜੋ ਲੜ ਦੀਨ ਕੇ, ਪੁਰਜਾ ਪੁਰਜਾ ਕੱਟ ਮਰੈ ਉਹ ਕਬੂ ਨਾ ਛੱਡੈ ਖੇਤ। ਲੱਲਾ ਬੇਗ ਪਹਿਲਾ ਵਾਰ ਤੂੰ ਕਰ। ਲੱਲਾ ਬੇਗ ਅੱਗੇ ਵਧੇ। ਅੱਗੇ ਵੱਧ ਕੇ ਲੱਲਾ ਬੇਗ ਨੇ ਜਦੋਂ ਗੁਰੂ ਹਰਗੋਬਿੰਦ ਜੀ ਦਾ ਤਲਵਾਰ ਦਾ ਵਾਰ ਕੀਤਾ, ਪਾਤਸ਼ਾਹ ਨੇ ਢਾਲ ਦੇਣਾ ਇਹਦੀ ਤਲਵਾਰ ਦੇ ਵਾਰ ਨੂੰ ਰੋਕ ਦੇ। ਆਖਿਆ ਲੱਲਾ ਬੇਗ ਇੱਕ ਵਾਰ ਹੋਰ ਕਰ, ਇੱਕ ਵਾਰ ਹੋਰ ਕਰ। ਇਹਨੇ ਆਖਿਆ ਮਹਾਰਾਜ ਇੱਕ ਵਾਰ ਮੈਂ ਕੀਤਾ, ਹੁਣ ਕਹਿੰਦੇ ਇੱਕ ਵਾਰ ਹੋਰ ਕਰ। ਪੰਜ ਪਿਆਲੇ ਪੰਜ ਪੀਰ ਛਟਨ ਵੀਰ ਬੈਠਾ Guru ਅਰਜਨ ਕਾਇਆ ਪਲਟ ਕਾ ਮੂਰਤ ਹਰਗੋਬਿੰਦ। ਆਖਿਆ ਲੱਲਾ ਬੇਗ ਤੂੰ ਅੱਗੇ ਵਾਰ ਕੀਤਾ, ਇੱਕ ਵਾਰ ਕੀਤਾ, ਇੱਕ ਵਾਰ ਹੋਰ ਕਰ। ਇਹਨੇ ਆਖਿਆ ਪਾਤਸ਼ਾਹ ਇੱਕ ਵਾਰ ਕੀਤਾ। ਪਾਤਸ਼ਾਹ ਕਹਿੰਦੇ ਨੇ ਇੱਕ ਵਾਰ ਮੇਰੇ ਕਹਿਣ ਤੇ ਕਰ। ਜਦੋਂ ਲੱਲਾ ਬੇਗ ਨੇ ਦੂਜੀ ਵਾਰੀ ਆਪਣੇ ਆਪ ਨੂੰ ਸੰਭਾਲਦੇ ਸੰਭਲਦੇ ਘੋੜੇ ਤੇ ਸਵਾਰ ਸੀ, ਇਧਰ ਪਾਤਸ਼ਾਹ ਘੋੜੇ ਤੇ ਸਵਾਰ ਸਨ। ਦਾਸ ਕਈ ਵਾਰੀ ਕਹਿ ਦਿੰਦਾ, Kirtan 'ਚ ਬੇਨਤੀ ਕਰਦਾ, ਅਸੀਂ ਜਿੰਨੇ ਬੈਠੇ ਆ ਭਾਰਤ ਦੀ ਧਰਤੀ ਤੇ ਵਸਣ ਵਾਲੇ, ਆਪਾਂ ਜੋ 100-100 ਵਾਰੀ ਜਨਮ ਲੈ ਕੇ ਆਪਣਾ 100-100 ਵਾਰੀ ਸਿਰ ਕਟਾ ਦਈਏ ਸਾਰੇ, ਅਸੀਂ ਆਪਣੇ ਦਸਵਾਂ ਗੁਰੂਆਂ ਦੀ ਕੁਰਬਾਨੀ ਦੀ ਕੀਮਤ ਨਹੀਂ ਚੁਕਾ ਸਕਦੇ। Khalsa ਜੀ ਕਹਿ ਦਿੱਤਾ ਸੀ ਕਿਸੇ ਨੇ, ਛੋਟੇ ਹੁੰਦੇ ਪੜ੍ਹਦੇ ਰਹੇ, ਅੱਜ ਕੱਲ੍ਹ ਵੀ ਜੇ ਚੰਡੀਗੜ੍ਹ ਨੂੰ ਕਿਤੇ ਜਾਈਏ ਨਾ, ਬਾਹਰ ਬੋਰਡ ਲੈ ਕੇ ਲਾਏ ਹੋਏ ਨੇ, ਪੰਜਾਬ ਰਿਸ਼ੀਆਂ ਮੁਨੀਆਂ ਸੰਤਾਂ ਭਗਤਾਂ ਗੁਰੂਆਂ ਪੀਰਾਂ ਤੋਂ ਵਰਸਾਇਆ, Guru ਕੀ ਸੰਗਤ ਪੰਜਾਬ। ਕਿਸੇ ਨੇ ਕਹਿ ਦਿੱਤਾ ਸੀ ਭਾਰਤ ਰਿਸ਼ੀਆਂ ਦਾ ਦੇਸ਼, ਭਾਰਤ ਮੁਨੀਆਂ ਦਾ ਦੇਸ਼, ਭਾਰਤ ਸੰਤਾਂ ਦਾ ਦੇਸ਼, ਭਾਰਤ ਭਗਤਾਂ ਦਾ ਦੇਸ਼, ਭਾਰਤ ਪੀਰਾਂ ਦਾ ਦੇਸ਼, ਭਾਰਤ ਪੈਗੰਬਰਾਂ ਦਾ ਦੇਸ਼, ਭਾਰਤ ਅਵਤਾਰਾਂ ਦਾ ਦੇਸ਼। ਕਿਸੇ ਨੇ ਕਹਿ ਦਿੱਤਾ ਸੀ ਇਹ ਰਾਮ ਦਾ ਦੇਸ਼, ਇਹ ਕ੍ਰਿਸ਼ਨ ਦਾ ਦੇਸ਼। ਕਿਸੇ ਨੇ ਕਹਿ ਦਿੱਤਾ ਸੀ ਇਹ ਬਰਮਾ ਦਾ ਦੇਸ਼ ਹੈ, ਸ਼ਿਵ ਜੀ ਦਾ ਦੇਸ਼ ਹੈ, ਵਿਸ਼ਨੂੰ ਦਾ ਦੇਸ਼। ਪਰ ਸੱਚ ਜਾਣਿਓ ਇਹ ਦੇਸ਼ ਅੱਜ ਦੇਸ਼ ਨਾ ਹੁੰਦਾ ਜੇਕਰ Guru ਦਸ਼ਮੇਸ਼ ਨਾ ਹੁੰਦਾ। Khalsa ਜੀ ਮਾਫ ਕਰਨਾ, ਬੜੀ ਕਮਾਲ ਦੀ ਜੰਗ ਹੈ। ਬਾਦਸ਼ਾਹ ਦੀ ਜੰਗ ਰਾਜ ਦੇ ਬਦਲੇ ਹੈ। ਇੱਥੇ ਰਾਜ ਬਦਲੇ ਜੰਗ ਨਹੀਂ, ਇੱਥੇ ਤਾਂ ਤਲਵਾਰ ਚੱਕੀ ਗਊ ਤੇ ਗਰੀਬ ਦੀ ਰੱਖਿਆ ਵਾਸਤੇ। ਆਪਣੇ ਘਰ ਲਈ ਲੜ ਕੇ ਮਰ ਜਾਣਾ ਹਰ ਕੋਈ ਜਾਣਦਾ, ਆਪਣੀ ਨਿੱਜੀ ਜਾਇਦਾਦ ਪ੍ਰਾਪਰਟੀ ਪਿੱਛੇ ਲੜ ਕੇ ਮਰ ਜਾਣਾ ਹਰ ਕੋਈ ਜਾਣਦਾ, ਰਾਜ ਪਿੱਛੇ ਲੜਨਾ ਕੰਮ ਰਾਜਿਆਂ ਦਾ, ਲੜ ਕੇ ਮਰ ਜਾਣਾ ਹਰ ਕੋਈ ਜਾਣਦਾ। ਦੂਜੇ ਦਾ ਧਰਮ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਸਰਬੰਸ ਵਾਰ ਦੇਣਾ, ਇਹ ਕੰਮ ਗੁਰੂ ਗੋਬਿੰਦ ਸਿੰਘ ਦਾ Khalsa ਜੀ। ਇਹ ਕੰਮ ਗੁਰੂ ਗੋਬਿੰਦ ਸਿੰਘ ਦਾ, ਬੜੀ ਕਮਾਲ ਦੀ ਜੰਗ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ
ਸੰਗਤ ਮੋਹਿ ਪਾਏ,
ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਪਾਣੇ। ਜੰਗ ਹੈ ਕਿਸੇ ਰਾਜ ਬਦਲੇ ਨਹੀਂ। ਚਾਰ ਜੰਗ ਲੜੇ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ, ਕਿਤੇ ਕਬਜ਼ਾ ਨਹੀਂ ਕੀਤਾ। ਕਹਿ ਦਿਓ waheguru ਕੀਤਾ। 14 ਲੜਾਈਆਂ ਲੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਿਤੇ ਕਬਜ਼ਾ ਨਹੀਂ ਕੀਤਾ, ਕਿਉਂਕਿ ਜੰਗ ਰਾਜ ਪਿੱਛੇ ਨਹੀਂ ਸੀ, ਜੰਗ ਰਾਜਿਆਂ ਦੇ ਜ਼ੁਲਮ ਪਿੱਛੇ ਸੀ। Khalsa ਜੀ, ਇੱਕ ਯੋਧਾ ਹੁੰਦਾ, ਇੱਕ ਜ਼ਾਲਮ ਹੁੰਦਾ। ਇੱਕ ਛੁਰਾ ਹੈ, ਇੱਕ ਵਾਰੀ ਕਰੋਗੇ ਕਿਰਪਾ, ਕਹਿ ਦਿਓ waheguru. ਇੱਕ ਛੁਰਾ ਹੈ, ਇੱਕ ਡਾਕਟਰ ਦੇ ਹੱਥ ਵਿੱਚ ਛੁਰਾ ਹੈ, ਇੱਕ ਛੁਰਾ ਇੱਕ ਕਾਤਲ ਦੇ ਹੱਥ ਵਿੱਚ ਛੁਰਾ ਹੈ। ਕਾਤਲ ਦੇ ਹੱਥ ਵਿੱਚ ਛੁਰਾ ਕਿਸੇ ਦੀ ਜ਼ਿੰਦਗੀ ਲੈਣ ਵਾਸਤੇ ਹੈ, ਡਾਕਟਰ ਦੇ ਹੱਥ ਵਿੱਚ ਛੁਰਾ ਆਪਰੇਸ਼ਨ ਕਰਕੇ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਹੈ। Khalsa ਜੀ, ਤਲਵਾਰ ਜਹਾਂਗੀਰ ਦੇ ਹੱਥ ਵਿੱਚ ਵੀ ਹੈ, ਤਲਵਾਰ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਹੱਥ ਵਿੱਚ ਵੀ ਹੈ, ਤਲਵਾਰ ਔਰੰਗਜ਼ੇਬ ਦੇ ਹੱਥ ਵਿੱਚ ਵੀ ਹੈ, ਤਲਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਵੀ ਹੈ। ਔਰੰਗਜ਼ੇਬ ਦੀ ਤਲਵਾਰ, ਜਹਾਂਗੀਰ ਦੀ ਤਲਵਾਰ ਜ਼ੁਲਮ ਕਰਨ ਵਾਸਤੇ, ਗਰੀਬਾਂ ਤੇ ਜ਼ੁਲਮ ਕਰਨ ਵਾਸਤੇ ਹੈ। ਜਿਹੜਾ ਗਰੀਬਾਂ ਤੇ ਜ਼ੁਲਮ ਕਰਦਾ ਹੈ ਉਹ ਜ਼ਾਲਮ ਹੈ, ਜਿਹੜਾ ਗਰੀਬਾਂ ਤੇ ਜ਼ੁਲਮ ਕਰਦਾ ਉਹ ਜ਼ਾਲਮ ਹੈ। ਮਾਫ ਕਰਨਾ, ਜਿਹੜਾ ਜ਼ਾਲਮ ਨੂੰ ਸੋਧਾ ਲਾਉਂਦਾ ਉਹ ਯੋਧਾ ਹੈ। Khalsa ਜੀ, ਉਹ ਯੋਧਾ। ਤਦ ਤੇ ਭਾਈ ਗੁਰਦਾਸ ਜੀ ਨੇ ਦੱਸਿਆ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਵੱਡ ਯੋਧਾ ਦੱਸਿਆ। ਗੁਰਦੇਵ ਨੇ ਆਖਿਆ ਲੱਲਾ ਬੇਗ ਇੱਕ ਵਾਰ ਹੋਰ ਕਰ।
ਲੱਲਾ ਬੇਗ ਨੇ ਬੜਾ ਮੰਨਿਆ ਸੂਰਮਾ ਸੀ, ਬੜਾ ਮੰਨਿਆ ਜਰਨੈਲ ਸੀ। ਲੱਲਾ ਬੇਗ ਨੇ ਆਪਣੇ ਆਪ ਨੂੰ ਸੰਭਾਲਦੇ Guru ਕੀ ਸੰਗਤ ਜਦੋਂ ਦੂਜਾ ਵਾਰ ਤਲਵਾਰ ਦਾ ਕੀਤਾ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ, ਇਹਦੇ ਦੂਜੀ ਵਾਰ ਦੇ ਤਲਵਾਰ ਦੇ ਵਾਰ ਨੂੰ ਵੀ ਰੋਕ ਲਿਆ। ਹੁਣ ਲੱਲਾ ਬੇਗ ਨੂੰ ਪਾਤਸ਼ਾਹ ਲੱਗੇ ਕਹਿਣ, ਲੱਲਾ ਬੇਗ ਤਗੜਾ ਹੋ। ਫਿਰ ਦਸਵੇਂ ਪਾਤਸ਼ਾਹ ਤੇ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਨੇ ਹਿੰਦੁਸਤਾਨ ਦੀ ਰਾਖੀ ਵਾਸਤੇ ਜੰਗੋ ਜੰਦਾਲ ਕੀਤਾ Khalsa ਜੀ। ਜਿੱਥੇ ਜੰਗੋ ਜੰਦਾਲ ਕੀਤਾ ਉੱਥੇ ਅਖੇਲ ਵਰਤ ਵੀ ਕੀਤਾ। ਅਖੇਲ ਵਰਤ ਕਹਿੰਦੇ ਨੇ ਸ਼ਿਕਾਰ ਕਰਨਾ, ਉਧਾਰ ਕਰਨਾ। ਜਿਹੜਾ ਜਾਨਵਰ ਜਾਂ ਪੰਛੀ ਸਤਿਗੁਰੂ ਗੁਰੂ ਹਰਗੋਬਿੰਦ ਜੀ ਜਾਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਤੀਰ ਨਾਲ ਮਰਦਾ ਸੀ, ਜੀਵਨ ਮੁਕਤ ਹੋ ਜਾਂਦਾ ਸੀ, ਮੁੜ ਕੇ ਕਿਸੇ ਜੂਨੀ ਵਿੱਚ ਨਹੀਂ ਸੀ ਜਾਂਦਾ। ਇਤਿਹਾਸ ਦੱਸਦਾ ਹੈ ਕਲਗੀਧਰ Guru ਗੋਬਿੰਦ Singh ਮਹਾਰਾਜ, ਇੱਧਰ ਗੁਰੂ ਹਰਗੋਬਿੰਦ ਜੀ ਮਹਾਰਾਜ, ਜਦੋਂ ਮਿਆਨ ਦੇ ਵਿੱਚ ਤਲਵਾਰ ਨਿਕਲਦੀ ਸੀ Khalsa ਜੀ, ਤਲਵਾਰ ਮੁੜ ਕੇ ਖਾਲੀ ਨਹੀਂ ਸੀ ਪੈਂਦੀ ਮਿਆਨ ਵਿੱਚ। ਜਿਹੜਾ ਤੀਰ ਕਮਾਨ ਤੇ ਰੱਖਿਆ ਜਾਂਦਾ ਸੀ ਮੁੜ ਕੇ ਭੱਥੇ ਤੇ ਨਹੀਂ ਸੀ ਰੱਖਿਆ ਜਾਂਦਾ Khalsa ਜੀ। ਇਧਰ ਪਾਤਸ਼ਾਹ ਕਰਨ ਲੱਲਾ ਬੇਗ ਤਗੜਾ ਹੋ, ਲੱਲਾ ਬੇਗ ਤਗੜਾ ਹੋ, ਤੂੰ ਦੋ ਵਾਰ ਕੀਤਾ, ਇੱਕ ਸਾਡਾ ਵੀ ਰੋਕ ਕੇ ਦੱਸ। ਪੰਜ ਪਿਆਲੇ ਪੰਜ ਪੀਰ ਛਟਨ ਪੀਰ ਬੈਠਾ ਗੁਰ ਅਰਜਨ ਕਾਇਆ ਪਲਟ ਕਮੂਰਤ ਹਰ ਗੋਬਿੰਦ ਸਵਾਰੀ। ਮਾਫ ਕਰਨਾ। ਹੁਣ ਲੱਲਾ ਬੇਗ ਨੇ ਵੀ ਆਪਣੇ ਆਪ ਨੂੰ ਹੁਸ਼ਿਆਰ ਕੀਤਾ ਗੁਰੂ ਹਰਗੋਬਿੰਦ ਜੀ ਮਰਦਾਂ ਦੀ ਤਲਵਾਰ ਦਾ ਵਾਰ ਰੋਕਣ ਵਾਸਤੇ। ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਕੀਤਾ ਲੱਲਾ ਬੇਗ ਦੇ ਉੱਤੇ ਤਲਵਾਰ ਦਾ ਵਾਰ Khalsa ਜੀ। ਸਣੇ ਲੱਲਾ ਬੇਗ ਤਲਵਾਰ ਦੇ ਸਿਰ ਤੇ ਵੱਜਦੀ Khalsa ਜੀ। ਸਣੇ ਲੱਲਾ ਬੇਗ ਤੇ ਲੱਲਾ ਬੇਗ ਦੇ ਘੋੜੇ ਨੂੰ ਚੀਰ ਕੇ ਦੋ ਦੋ ਕਰ ਦਿੱਤਾ Khalsa ਜੀ।